My language, English and Punjabi, ਜਿਵੇਂ ਵੀ ਅਸੀਂ ਸਾਰੇ ਆਪਣੀ ਰੀਜਨਲ ਲੈਂਗੁਏਜ 'ਚ ਹੀ ਡਿਸਕਸ ਕਰਾਂਗੇ। ਹੈਪੇਟਾਈਟਿਸ ਵਰਡ ਸਭ ਨੇ ਹੀ ਸੁਣਿਆ ਹੋਇਆ ਹੈ। I think ਜਿੰਨੇ ਵੀ ਸਟੂਡੈਂਟਸ ਇੱਥੇ ਬੈਠੇ ਨੇ ਜਾਂ ਪੇਰੈਂਟਸ ਬੈਠੇ ਨੇ, it's very common word nowadays ਕਿ ਹੈਪੇਟਾਈਟਸ ਐਕਚੁਅਲ ਕੀ ਹੈ। ਬਟ ਇਹਦੇ ਬਹੁਤ ਜ਼ਿਆਦਾ ਇਹੋ ਜਿਹੇ ਇਫੈਕਟਸ, ਅਸੀਂ ਹਾਰਟ ਦੀਆਂ ਪ੍ਰੋਬਲਮਸ ਤਾਂ ਬਹੁਤ ਸੁਣਦੇ ਹਾਂ, ਬਟ ਲਿਵਰ ਦੀਆਂ ਪ੍ਰੋਬਲਮਸ ਬਾਰੇ ਸਾਡਾ ਧਿਆਨ ਬਹੁਤ ਘੱਟ ਜਾਂਦਾ ਹੈ। ਸੋ ਅੱਜ ਦਾ ਜਿਹੜਾ ਦਿਨ ਹੈ, ਉਹ ਵੀ ਉਸੇ ਤੇ ਹੀ ਬੇਸਡ ਹੈ ਕਿ ਹੈਪੇਟਾਈਟਸ ਨੂੰ ਅਸੀਂ ਕਿਵੇਂ ਕਿਉਰ ਕਰ। ਸਭ ਤੋਂ ਪਹਿਲਾਂ ਤੁਹਾਡੇ ਸਟਮਕ ਤੋਂ ਲੈ ਕੇ ਇੰਟੈਸਟਾਈਨ 'ਚ ਗਈ, ਉੱਥੋਂ ਐਬਜ਼ੌਰਬ ਹੋਈ, ਪੂਰਾ ਕੋਰਸ ਪੂਰਾ ਕਰਦੇ ਹੋਏ ਜਿਹੜਾ ਮੇਜਰ ਪਾਰਟ ਤੁਹਾਡਾ ਲਿਵਰ ਤੇ ਆ ਕੇ, ਤੁਸੀਂ ਇਹ ਦੇਖੋ ਕਿ ਕਾਰਬੋਹਾਈਡਰੇਟਸ ਹੋ ਗਏ, ਤੁਹਾਡੀ ਫੂਡ ਦੇ ਵਿੱਚ ਪ੍ਰੋਟੀਨਸ ਹੋ ਗਏ, ਵਾਈਟਾਮਿਨਸ ਹੋ ਗਏ, ਫੈਟਸ ਹੋ ਗਏ, ਜਾਂ ਜਿੰਨੀਆਂ ਵੀ ਅਸੀਂ ਹਾਰਮਫੁਲ ਟੌਕਸਿਨਸ ਵੀ ਲੈ ਰਹੇ ਹਾਂ, ਉਹ ਪਾਰਟ ਵੀ ਤੁਹਾਡੀ ਲਿਵਰ ਚੋਂ ਹੀ ਜਾਣਾ ਹੈ। ਜਿਹੜੇ ਲੋਕ next, they are chronic drinker, alcohol consumption regular ਕਰਦੇ ਨੇ, ਉਹ ਪਾਰਟ ਵੀ ਤੁਹਾਡਾ ਲਿਵਰ ਦੇ ਵਿੱਚੋਂ ਹੀ ਕ੍ਰਾਸ ਕਰਕੇ ਜਾ ਰਿਹਾ ਹੈ। And you can well imagine, ਤੁਸੀਂ ਬਹੁਤ ਆਪਣੀ ਫੈਮਿਲੀਜ਼ 'ਚ ਵੀ ਇਹ ਚੀਜ਼ ਬੜੀ ਕਾਮਨ ਸੁਣੀ ਹੋਏਗੀ ਕਿ day to day people are having the problem in the liver. Jaundice ਜਿਹੜਾ ਸਭ ਤੋਂ ਜ਼ਿਆਦਾ ਮੇਨ ਪਹਿਲਾ ਹੀ ਸਿੰਪਟਮ ਹੈ ਇਹਨਾਂ ਚੀਜ਼ਾਂ ਨੂੰ ਕਿ ਅਸੀਂ ਖਾ ਕੀ ਰਹੇ ਹਾਂ ਤੇ ਸਾਡੀ ਬਾਡੀ 'ਚ ਉਹ ਕੰਜ਼ਿਊਮ ਕਿਸ ਲੈਵਲ ਤੱਕ ਹੋ ਰਿਹਾ। ਸੋ ਲਿਵਰ ਸਾਡੇ ਸੱਜੇ ਪਾਸੇ ਵਾਲੀ ਸਾਈਡ ਤੇ ਪ੍ਰੈਜ਼ੈਂਟ ਹੁੰਦਾ ਹੈ। If you look at that part, ਹੱਡੀਆਂ ਨੂੰ ਬਿਲਕੁਲ ਰਿਬਸ ਤੋਂ ਬਿਲਕੁਲ ਨੀਚੇ ਵਾਲੀ ਸਾਈਡ। ਫੰਕਸ਼ਨ ਦੇਖੋ ਵੀ ਵਾਇਰਸ ਕਰਕੇ ਵੀ ਹੋ ਸਕਦਾ ਹੈ, it can be due to alcohol consumption ਦੇ ਨਾਲ ਜ਼ਿਆਦਾ ਹੋਣ ਕਰਕੇ ਜਾਂ ਕੋਈ ਵੀ ਆਟੋਇਮਿਊਨ ਡਿਜ਼ੀਜ਼ ਤੁਹਾਡੇ। First, I want to make you clear what actually hepatitis it is. So hepatitis in itself is the inflammation of your liver. Liver ਦੀ ਸੋਜ ਨੂੰ ਹੀ ਅਸੀਂ ਬਾਡੀ। ਸੋ ਤੁਹਾਡੀ ਬਾਡੀ ਦੇ ਐਕਚੁਅਲ ਪਾਰਟ ਜਿੰਨੇ ਕੈਮੀਕਲ, ਜਿੰਨੀਆਂ ਟੌਕਸਿਨਸ ਹੈ, ਘਰ ਹੈ, ਘਰ ਦੇ ਵਿੱਚ ਆਪਾਂ ਕਿਚਨ ਹੈ, ਕਿਚਨ ਦੇ ਵਿੱਚ ਆਪਾਂ ਸਮੋਕ ਨੂੰ ਦੂਰ ਕਰਨ ਲਈ ਹਮੇਸ਼ਾ ਚਿਮਨੀ ਇਨਵੋਲਵ ਕਰਦੇ ਹਾਂ ਨਾ, ਲਗਾਉਂਦੇ ਹਾਂ। ਅੱਜ ਕੱਲ੍ਹ ਤਾਂ ਇਲੈਕਟ੍ਰਿਕ ਚਿਮਨੀਜ਼ ਵੀ ਆ ਗਈਆਂ, so that why we don't want a smoke in our home? ਕਿਉਂ ਨਹੀਂ ਚਾਹੀਦਾ ਸਾਨੂੰ ਆਪਣੇ ਘਰੇ ਧੂੰਆਂ? Because ਅਸੀਂ ਸਾਹ ਨਹੀਂ ਪ੍ਰੋਪਰ ਲੈ ਸਕਦੇ ਜਾਂ ਉਹਦੇ ਹੈਜ਼ਰਡ ਇਫੈਕਟ ਹੈ ਸਾਡੀ ਬਾਡੀ ਦੇ ਲਈ ਹੈ। Same thing is happening with your liver. So liver ਵੀ ਤੁਹਾਡੇ ਟੌਕਸਿਨਸ ਨੂੰ, ਜਿੰਨੀਆਂ ਚੀਜ਼ਾਂ ਸਾਰੀਆਂ ਰਿਲੇਟਡ ਹਾਰਮਫੁਲ ਚੀਜ਼ਾਂ ਨੂੰ ਮੈਟਾਬੋਲਾਈਜ਼ ਕਰਕੇ ਉਹਨੇ ਚੈਨਲਾਈਜ਼ ਕਰਨੀ। So this is very important part of your body.
ਕਿਸੇ ਵੀ ਮੈਡੀਕਲ ਟਰਮ ਉਹਦਾ ਮਤਲਬ ਹੁੰਦਾ ਇਨਫਲੇਮੇਸ਼ਨ। ਇਹ ਤਾਂ ਸਾਨੂੰ ਪਤਾ ਲੱਗ ਗਿਆ ਕੋਈ ਇਨਫਲੇਮੇਸ਼ਨ ਹੋ ਗਈ, ਕੋਈ ਸੋਜ ਹੋ ਗਈ ਆ। ਸੋ ਅਹਿਮ ਵਿਸ਼ਾ ਤਾਂ ਵੀ ਜਿਵੇਂ ਹੁਣੇ ਦੱਸਿਆ, ਡਾਕਟਰ ਸਾਹਿਬ ਨੇ ਦੱਸਿਆ, ਕਿ ਕੋਈ ਵੀ ਚੀਜ਼ ਅਸੀਂ ਖਾਂਦੇ ਹਾਂ, ਚਾਹੇ ਉਹ ਪਾਣੀ ਹੈ, ਚਾਹੇ ਉਹ ਇੱਕ ਦਾਣਾ ਹੈ, ਚਾਹੇ ਉਹ ਕੋਈ ਰੋਟੀ ਹੈ, ਕੋਈ ਵੀ ਚੀਜ਼ ਆ, ਜਦੋਂ ਉਹਨੇ ਬਾਡੀ ਦੇ ਵਿੱਚ, ਸਰੀਰ ਵਿੱਚ ਜਾਣਾ ਤਾਂ ਉਸ ਤੋਂ ਸਭ ਤੋਂ ਪਹਿਲਾਂ ਬਹੁਤ ਸਾਰੇ ਐਂਜ਼ਾਈਮ ਬਣ ਕੇ ਉਹਨੇ ਲਿਵਰ 'ਚ ਜਾਣਾ। ਲਿਵਰ ਸਮਝ ਲਓ ਸਾਡਾ ਸਟੋਰ ਆ। ਉਸ ਤੋਂ ਬਾਅਦ ਲਿਵਰ ਨੇ ਹਰ ਚੀਜ਼ ਨੂੰ ਬਾਡੀ ਦੇ ਵਿੱਚ ਅੱਗੇ ਭੇਜਣਾ, ਤਾਂ ਹੀ ਤੰਦਰੁਸਤ ਰਹਿਣਾ। ਕਿਉਂਕਿ ਸਾਡੇ ਨਾਲ ਕਈ ਵਾਰ ਰੂਟੀਨ ਜ਼ਿੰਦਗੀ 'ਚ ਇਹ ਬੀਤਦੀਆਂ। ਪਿੱਛੇ ਲਾਸਟ ਈਅਰ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ, ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਸੀ। ਅਸੀਂ ਰੂਟੀਨ ਆ ਕੇ ਇੱਥੇ ਚੈੱਕਅਪ ਕਰਾਇਆ, ਲਿਵਰ ਦੀ ਪ੍ਰੋਬਲਮ ਆਈ ਤਾਂ ਡਾਕਟਰ ਰਾਜਨ ਦੇ ਲੈ ਗਏ। ਤਾਂ ਉੱਥੇ ਡਾਕਟਰ ਸਾਹਿਬ ਨੇ ਜਿਹੜਾ ਟ੍ਰੀਟਮੈਂਟ ਦੇਣਾ ਸ਼ੁਰੂ ਕੀਤਾ, ਜਿਹੜੇ ਡਰੱਗ, ਜਿਹੜੇ ਐਂਟੀਬਾਇਓਟਿਕ, ਉਹਨਾਂ ਦਾ ਕੋਈ ਸੰਬੰਧ ਨਹੀਂ ਸੀ। ਮੈਂ ਕਿਹਾ, ਡਾਕਟਰ ਸਾਹਿਬ, ਟ੍ਰੀਟਮੈਂਟ, ਲਿਵਰ ਤਾਂ ਕੰਮ ਨਹੀਂ ਕਰ ਰਿਹਾ, ਉਹਨਾਂ ਦਾ ਲਿਵਰ ਬਿਲਕੁਲ ਨਹੀਂ ਕੰਮ ਕਰ ਰਿਹਾ, ਤੇ ਲਿਵਰ ਨੇ ਦਵਾਈ ਨੂੰ ਪਚਾਉਣਾ, ਲਿਵਰ ਨੇ ਸਾਰਾ ਕੁਝ ਕਰਨਾ। ਜੇ ਅਸੀਂ ਲਿਵਰ ਸਾਡਾ ਡੈਮੇਜ ਹੋ ਗਿਆ ਜਾਂ ਕੰਮ ਹੀ ਨਹੀਂ ਕਰ ਰਿਹਾ ਤੇ ਅਸੀਂ ਉਹ 'ਚ ਦਵਾਈਆਂ ਪਾ ਰਹੇ ਹਾਂ, ਉਹਦਾ ਕੋਈ ਫਾਇਦਾ ਨਹੀਂ। ਕਹਿੰਦੇ, ਅਸੀਂ ਤਾਂ ਇਹੀ ਪੜ੍ਹਿਆ। ਅਸੀਂ 2 ਦਿਨ ਬਾਅਦ ਘਰੇ ਲੈ ਗਏ ਔਰ ਘਰੇ ਆ ਕੇ ਅੱਗੇ ਨਾਲੋਂ ਬਿਹਤਰ ਹੋ ਗਏ। ਕੁਝ ਦਿਨਾਂ ਬਾਅਦ ਉਹ ਫਿਰ ਜ਼ਿਆਦਾ ਬਿਮਾਰ ਹੋ ਗਏ। ਫਿਰ ਆਪਾਂ ਨੂੰ ਹੁੰਦਾ ਵੀ ਅਸੀਂ ਆਪਣੇ ਮਾਪੇ ਦੀ ਸੇਵਾ ਕਰਨੀ, ਉਹਨਾਂ ਨੂੰ ਬਚਾਉਣਾ, ਕਿਵੇਂ ਬਚਾਈਏ? ਅਸੀਂ ਲੁਧਿਆਣੇ ਲੈ ਗਏ, ਸੀਐਮਸੀ, ਡੀਐਮਸੀ, ਬੜੇ ਹਸਪਤਾਲਾਂ 'ਚ। ਉੱਥੇ ਵੀ ਸੇਮ ਪੈਟਰਨ, ਡਾਕਟਰ ਆਉਣ, ਪ੍ਰਸਕ੍ਰਾਈਬ ਕਰਨ, ਮੈਡੀਸਨ ਲਿਖਣ, ਐਂਟੀਬਾਇਓਟਿਕ ਸਟਰੋਂਗ, ਜੇ ਸਟਰੋਂਗ, ਬਹੁਤ ਸਟਰੋਂਗ। ਇੱਕ ਦਿਨ ਦੇਖਿਆ, 2 ਦਿਨ, ਇੰਨੀਆਂ ਇੰਨੀਆਂ ਮੈਡੀਸਨਾਂ, ਕਿਉਂਕਿ ਲਿਵਰ ਜਿੰਨੀ ਦੇਰ ਕੰਮ ਨਹੀਂ ਕਰਦਾ, ਤੁਸੀਂ ਪਾਣੀ ਦਾ ਡਰੋਪ ਵੀ ਅੰਦਰ ਨਹੀਂ ਲੰਘਦਾ। ਤੁਸੀਂ ਪਾਣੀ ਪੀਣਾ ਚਾਹੋਗੇ, ਤੁਹਾਨੂੰ ਪਾਣੀ ਪੀਤਾ ਨਹੀਂ ਜਾਣਾ, ਕਿਉਂਕਿ ਲਿਵਰ ਨੇ ਡਿਮਾਂਡ ਕਰਨੀ ਆ ਵੀ ਸਾਨੂੰ ਇਸ ਚੀਜ਼ ਦੀ ਲੋੜ ਆ, ਸਾਨੂੰ ਦਿਓ ਤਾਂ ਅਸੀਂ ਖਾਵਾਂਗੇ। ਉਹੀ 2 ਦਿਨ ਬਾਅਦ ਡਾਕਟਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਜੀ ਅਸੀਂ ਤਾਂ ਇਹੀ ਦੇ ਸਕਦੇ ਕਿਉਂਕਿ ਪੜ੍ਹਿਆ ਇਹੀ ਆ। ਸਾਨੂੰ ਬੜਾ ਅਜੀਬ ਲੱਗਾ, ਪਰ 2-3 ਮਹੀਨੇ ਤੋਂ ਬਾਅਦ ਸਗੋਂ ਘਰੇ ਆ ਕੇ ਉਹ ਬੈਟਰ ਹੋ ਜਾਂਦੇ ਸੀ। ਐਂਡ ਤੇ ਜਦੋਂ ਜ਼ਿਆਦਾ ਹੋਏ, ਫਿਰ ਅਸੀਂ ਇੱਥੇ ਲੈ ਆਏ ਫਰੀਦਕੋਟ, ਤਾਂ ਉੱਥੇ ਵੀ ਡਾਕਟਰ ਸਾਹਿਬ ਨੇ ਆ ਕੇ ਉਹਨਾਂ ਨੂੰ ਫੂਡ ਪਾਈਪ ਪਾ ਕੇ ਫੂਡ ਦੇਣਾ ਸ਼ੁਰੂ ਕੀਤਾ ਔਰ ਉਹ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਓਕੇ ਹੋ ਗਏ। ਉਹ ਸਾਨੂੰ ਲੜ ਰਹੇ ਵੀ ਤੁਸੀਂ ਕਿਉਂ ਮੈਨੂੰ ਧੱਕਾ ਕਰ ਰਹੇ, ਵੀ ਮੇਰਾ ਪਿਆ। ਔਰ ਨਾ ਹੀ ਡਾਕਟਰ ਮੋਸਟਲੀ ਦੱਸਦੇ, ਕਿਉਂਕਿ ਡਾਕਟਰਾਂ ਦਾ ਵੀ ਇੱਕ ਬਿਜ਼ਨਸ ਧੰਦਾ ਬਣ ਗਿਆ, ਜੋ ਮਹਿਸੂਸ ਅਸੀਂ ਕਰ ਰਹੇ ਜਾਂ ਮੈਂ ਕੀਤਾ। ਲੱਤਾਂ 'ਚ ਦਰਦ ਹੋ ਰਹੀ ਹੈ, ਅਸੀਂ ਇਹ ਨਹੀਂ ਵੇਖਿਆ ਵੀ ਕਾਰਨ ਕੀ। ਕਾਰਨ ਤਾਂ ਸਾਨੂੰ ਅਸੀਂ ਖਾਣਾ ਗਲਤ ਖਾ ਲਿਆ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਕੋਈ ਖਾਣਾ ਮਾੜਾ ਖਾ ਲਿਆ ਜਾਂ ਕੋਈ ਡਰਿੰਕ ਕਰਦਾ ਜਾਂ ਕੋਈ ਹੋਰ ਕੁਝ ਕਰਦਾ, ਉਹਦੇ ਕਰਕੇ ਲਿਵਰ 'ਚ ਪ੍ਰੋਬਲਮ। ਪਰ ਅਸੀਂ ਫਿਰ ਉਹਨੂੰ ਦਵਾਈਆਂ ਹੋਰ ਲੈ ਰਹੇ ਹਾਂ, ਦਵਾਈਆਂ ਫਿਰ ਲਿਵਰ 'ਚ ਆ ਰਹੀਆਂ, ਤਾਂ ਉਹ ਬੰਦਾ ਹੌਲੀ ਹੌਲੀ ਫਿਰ ਜ਼ਿਆਦਾ ਬਿਮਾਰ ਹੁੰਦਾ। ਸੋ ਲਿਵਰ ਇਸ ਤਰ੍ਹਾਂ ਦੀ ਚੀਜ਼ ਹੈ, ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜਿਹੜੇ ਲੱਛਣ ਆ।
ਤੁਸੀਂ ਮੈਡੀਕਲ ਫੀਲਡ ਨਾਲ ਰਿਲੇਟਡ ਸਟੂਡੈਂਟਸ ਹੀ ਬੈਠੇ ਹੋ। ਇੱਕ ਕੁਐਸਚਨ ਮੈਂ ਤੁਹਾਡੇ ਤੋਂ ਅੱਜ ਪੁੱਛਣਾ ਚਾਹਾਂਗੀ ਕਿ ਵਰਲਡ ਹੈਪਾਟਾਈਟਿਸ ਡੇ 28 ਜੁਲਾਈ ਨੂੰ ਹੀ ਕਿਉਂ ਮਨਾਉਂਦੇ ਹਾਂ ਆਪਾਂ? Do you know, any of the student? ਕਿਸੇ ਸਟੂਡੈਂਟ ਨੂੰ ਪਤਾ? ਕਿਉਂਕਿ ਤੁਸੀਂ ਇਸ ਮੈਡੀਕਲ ਫੀਲਡ ਨਾਲ ਹੀ ਰਿਲੇਟਡ ਹੋ, 28 ਜੁਲਾਈ ਨੂੰ ਹੀ ਕਿਉਂ ਮਨਾਉਂਦੇ ਹਾਂ? ਨਹੀਂ ਪਤਾ ਨਾ? ਡਾਕਟਰ ਬਰੂਕ ਬਲੂਮਬਰਗ, ਇਹਨਾਂ ਦਾ ਨਾਮ ਸੁਣਿਆ ਕਦੇ ਤੁਸੀਂ? ਹਾਂਜੀ, ਦੱਸੋ। ਮੈਮ ਨੂੰ ਪਤਾ ਸ਼ਾਇਦ। ਕਿਸ ਫੀਲਡ 'ਚ?
He discovered hepatitis C virus, vaccine ਉਹਦੇ ਲਈ ਉਹ ਡਿਸਕਵਰ ਕੀਤੀ ਉਹਨਾਂ ਨੇ 1965 ਦੇ ਵਿੱਚ। ਦੇ ਨਾਲ ਪਰ ਦੇਖੋ, ਬੱਚਿਆਂ ਨੂੰ ਨਹੀਂ ਪਤਾ। ਅਮਿਤਾਭ ਬੱਚਨ ਬਾਰੇ ਪਤਾ ਹੋਊਗਾ ਸਭ ਨੂੰ, ਹੈ ਨਾ? ਪਤਾ ਨਾ? ਸ਼੍ਰੀ ਦੇਵੀ ਬਾਰੇ ਵੀ ਪਤਾ ਹੋਊਗਾ, ਹੋਰ ਵੀ ਜਿੰਨੀ। ਮੈਂ ਇੱਕ ਚੀਜ਼ ਤੇ ਬਹੁਤ ਹੈਰਾਨ ਹੁੰਦੀ ਹਾਂ, ਮੈਂ ਕਾਲਜ ਵੀ ਹਮੇਸ਼ਾ ਇਹ ਕਹਿੰਦੀ ਹੁੰਦੀ ਹਾਂ ਕਿ ਉਹਨਾਂ ਨੇ ਆਪਣੇ ਲਈ ਕੀ ਕੀਤਾ? ਕਦੇ ਸੋਚਿਆ ਤੁਸੀਂ, ਅਮਿਤਾਭ ਬੱਚਨ ਨੇ, ਸ਼੍ਰੀ ਦੇਵੀ ਨੇ, ਐਸ਼ਵਰਿਆ ਰਾਏ ਨੇ ਆਪਣੇ ਲਈ ਕੀ ਕੀਤਾ, ਸੁਸਾਇਟੀ ਲਈ ਕੀ ਕੀਤਾ? ਮੈਂ ਖਿਲਾਫ ਨਹੀਂ ਹਾਂ ਉਹਨਾਂ ਦੇ, ਹੈ ਨਾ? ਮੈਂ ਵੀ ਕਦੇ ਕਦੇ ਮੂਵੀਜ਼ ਦੇਖ ਲੈਂਦੀ ਹਾਂ। I am 50 years old, ਪਰ ਮੈਂ 50 ਸਾਲਾਂ ਦੇ ਵਿੱਚ ਪੰਜ ਛੇ ਮੂਵੀਜ਼ ਦੇਖੀਆਂ ਹੋਣਗੀਆਂ ਸ਼ਾਇਦ। ਮੈਂ ਦੇਖਦੀ ਹਾਂ, ਮੈਨੂੰ ਵੀ ਪਤਾ ਹੈ ਸਾਰੇ ਹੈ। ਪਰ ਮੈਂ ਸਟੂਡੈਂਟਸ ਨੂੰ, ਆਪਣੀ ਯੰਗ ਜਨਰੇਸ਼ਨ ਨੂੰ ਪੁੱਛਦੀ ਹਾਂ ਵੀ ਦੇਖੋ, ਮੈਡੀਕਲ ਫੀਲਡ, ਚਾਹੇ ਮੈਂ ਮੰਨ ਰਹੀ ਹਾਂ ਕਿ ਅੱਜ ਜਿਸ ਤਰ੍ਹਾਂ ਚੇਅਰਮੈਨ ਸਾਹਿਬ ਕਹਿ ਰਹੇ ਸੀ ਕਿ ਡਾਕਟਰ ਦਵਾਈਆਂ ਇਸ ਤਰ੍ਹਾਂ ਦੇ ਰਹੇ ਆ, ਪਰ ਮੈਡੀਕਲ ਫੀਲਡ ਦੀ ਬਹੁਤ ਕੰਟਰੀਬਿਊਸ਼ਨ ਹੈ। ਉਸ ਤੋਂ ਬਿਨਾਂ ਜੇ ਪੁਰਾਣੇ ਸਮੇਂ ਦੇ ਵਿੱਚ ਦੇਖੀਏ ਨਾ, ਮੇਰੇ ਦਾਦੀ ਜੀ ਸਾਨੂੰ ਦੱਸਦੇ ਹੁੰਦੇ ਸੀ।
ਸਰ, ਜਿਹੜਾ ਸੈਮੀਨਾਰ ਲਾਇਆ ਗਿਆ ਹੈ ਹੈਪੇਟਾਈਟਸ ਸੀ ਤੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਬਾਬਾ ਫ਼ਰੀਦ ਗੁਰੂਕੁਲ ਗਰੁੱਪ ਆਫ ਕਾਲਜ ਕੋਟਕਪੂਰਾ 'ਚ ਸਪੈਸ਼ਲ ਇੱਕ ਸੈਮੀਨਾਰ ਲਾਇਆ ਬੱਚਿਆਂ ਨੂੰ, ਸਾਰੇ ਨਰਸਿੰਗ ਦੇ ਬੱਚਿਆਂ ਨੂੰ ਬੁਲਾ ਕੇ। ਹੈਪੇਟਾਈਟਸ ਅੱਜ ਵਰਲਡ ਡੇ ਆ, 28 ਜੁਲਾਈ ਨੂੰ ਮਨਾਇਆ ਜਾਂਦਾ ਹੈ। ਸੋ ਹੈਪੇਟਾਈਟਸ ਮੀਨਜ਼ ਇਸ ਦਾ ਸੰਬੰਧ ਸਾਡੀ ਬਾਡੀ ਦੇ ਇੱਕ ਅਹਿਮ ਔਰਗਨ ਕਹਿ ਸਕਦੇ ਹਾਂ, ਲਿਵਰ ਨਾਲ ਹੈ। ਸੋ ਲਿਵਰ ਨੂੰ ਇਹ ਹੈਪੇਟਾਈਟਸ ਕੀ ਹੁੰਦਾ ਹੈ, ਕਿਹੜੀ ਟਾਈਪ ਦਾ ਹੁੰਦਾ, ਇਹ ਇਨਫੈਕਸ਼ਨ ਕਿਵੇਂ ਹੁੰਦੀ ਆ, ਸਾਰਾ ਕੁਝ ਇਹਦੇ ਬਾਰੇ ਡਿਟੇਲ ਸਾਡੇ ਨਾਲ ਮੈਡਮ ਵਰਿੰਦਰ, ਪ੍ਰੋਫੈਸਰ ਵਰਿੰਦਰ ਆਏ ਨੇ ਬਰਜਿੰਦਰਾ ਕਾਲਜ ਤੋਂ, ਉਹ ਨਾਲ ਸੀ, ਨਾਲ ਡਾਕਟਰ ਜੀਤਪਾਲ ਜੀ, ਜਿਨ੍ਹਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਅੱਜ ਲਿਖਿਆ। ਸੋ ਹੈਲਥ ਜਿਹੜੀ ਆ ਸਾਡੀ ਲਾਈਫ ਦਾ ਇੱਕ ਲਈ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਹੈਲਦੀ ਹਾਂ ਤਾਂ ਹੀ ਇੱਕ ਨਿਰੋਗ ਜਿਹੜਾ ਇੱਕ ਸਮਾਜ ਦੀ ਸਿਰਜਣਾ ਹੋ ਸਕਦੀ ਹੈ। ਸੋ ਅੱਜ ਹੈਪੇਟਾਈਟਸ 28 ਜੁਲਾਈ ਨੂੰ ਜਿਹੜਾ ਅਸੀਂ ਮਨਾਇਆ ਜਾ ਰਿਹਾ, ਉਹਦੇ ਲਈ ਅਸੀਂ ਸਾਰੇ ਬੱਚਿਆਂ ਨੂੰ ਅਵੇਅਰ ਕੀਤਾ। ਇਸ ਬਾਰੇ ਡਿਟੇਲ ਦੇ ਵਿੱਚ ਸਾਰਾ ਜਿਹੜਾ ਹੈ ਉਹ ਅਸੀਂ ਅੱਜ ਪ੍ਰਬੰਧ ਕਰਕੇ ਮੈਡਮ ਵਰਿੰਦਰ ਜੀ ਔਰ ਡਾਕਟਰ ਜੀਤਪਾਲ ਜੀ ਨੇ ਇਸ ਬਾਰੇ ਦੱਸਿਆ।
ਮੈਮ, ਕੀ ਨਾਮ ਤੁਹਾਡਾ ਜੀ?
ਮੇਰਾ ਜੀ ਵਰਿੰਦਰ ਮੱਕੜ, ਮੈਂ ਗਵਰਨਮੈਂਟ ਰਜਿੰਦਰਾ ਕਾਲਜ ਦੇ ਵਿੱਚ ਹੈਡ ਆਫ ਜ਼ੂਲੋਜੀ ਡਿਪਾਰਟਮੈਂਟ।
ਮੈਮ, ਅੱਜ ਦੇ ਕਾਲਾ ਪੀਲੀਆ ਜਿਹੜਾ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਵਿੱਚ ਇਹ ਅਵੇਅਰਨੈਸ ਕ੍ਰੀਏਟ ਕਰਨ ਲਈ ਮਨਾਇਆ ਜਾਂਦਾ ਜੀ 28 ਜੁਲਾਈ ਨੂੰ ਹਰ ਸਾਲ। 28 ਜੁਲਾਈ ਐਕਚੁਅਲੀ ਡਾਕਟਰ ਬਾਰੂਕ ਬਲੂਮਬਰਗ, ਜਿਨ੍ਹਾਂ ਨੇ ਹੈਪੇਟਾਈਟਿਸ ਸੀ ਦਾ ਵਾਇਰਸ ਡਿਸਕਵਰ ਕੀਤਾ, ਉਹਦੇ ਲਈ ਵੈਕਸੀਨ ਡਿਸਕਵਰ ਕੀਤੀ, ਉਹਨਾਂ ਦਾ ਬਰਥਡੇ ਹੁੰਦਾ। ਸੋ ਇਹਦਾ ਜੋ 2025, ਸਾਲ 2025 ਦਾ ਵਰਲਡ ਹੈਪੇਟਾਈਟਿਸ ਡੇ ਦਾ ਥੀਮ ਹੈ "Let's break it down".
ਮੀਨਸ ਕਿ ਆਪਾਂ ਲੋਕਾਂ ਨੂੰ ਅਵੇਅਰ ਕਰੀਏ, ਕਿਉਂਕਿ ਹੈਪੇਟਾਈਟਿਸ ਸੀ ਨਾਲ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਵੀ, ਪੂਰੇ ਵਰਲਡ ਦੇ ਵਿੱਚ ਹੀ, ਵੈਸੇ ਇੰਡੀਆ ਵਿੱਚ ਵੀ ਕਾਫੀ ਜ਼ਿਆਦਾ ਹਰ ਇੱਕ ਸਟੇਟ ਵਿੱਚ ਫੈਲਿਆ ਹੋਇਆ ਹੈ। ਮੌਨਸੂਨ ਸੀਜ਼ਨ ਦੇ ਵਿੱਚ, ਇਸ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਸੋ ਇਸ ਦਿਨ ਨੂੰ ਮਨਾਉਣਾ ਇਸ ਕਾਲਜ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਤਾਂ ਕਿ ਲੋਕਾਂ ਵਿੱਚ ਅਵੇਅਰਨੈਸ ਕ੍ਰੀਏਟ ਕੀਤੀ ਜਾਵੇ ਇਸ ਡਿਜ਼ੀਜ਼ ਬਾਰੇ, ਇਹਨੂੰ ਕਿਵੇਂ ਆਪਾਂ ਰੋਕ ਸਕਦੇ ਹਾਂ ਤੇ ਕਿਸ ਤਰੀਕੇ ਨਾਲ ਇਹਨੂੰ ਡਿਜ਼ੀਜ਼ ਨੂੰ ਆਪਾਂ ਠੱਲ ਪਾ ਸਕਦੇ ਹਾਂ।